ਇੱਕ ਪਾਸੇ ਤਾਂ ਮੁਫਤ ਸਕੀਮਾਂ ਕਰਕੇ Punjab ਦਾ ਖਜ਼ਾਨਾ ਲਗਾਤਾਰ ਖਾਲੀ ਹੁੰਦਾ ਜਾ ਰਿਹਾ ਹੈ ਤੇ ਦੂਜੇ ਪਾਸੇ ਆਪ ਸਰਕਾਰ ਆਪਣੀ ਆਮਦਨ ਵਧਾਉਣ ਲਈ ਚੋਰ ਮੋਰੀਆਂ ਰੋਕਣ ਤੋਂ ਇਲਾਵਾ ਵੈਟ ਦਰ ਠੀਕ ਨਾ ਕਰਨ ਦੀ ਥਾਂ ਹਰ ਵਾਰ ਆਪਣਾ ਘਾਟਾ ਪੂਰਾ ਕਰਨ ਲਈ ਲੋਕਾਂ ਲਈ ਪੈਟਰੋਲ ਅਤੇ ਡੀਜ਼ਲ ਮਹਿੰਗਾ ਕਰਕੇ ਉਹਨਾਂ ਉੱਤੇ ਕਰੋੜਾਂ ਰੁਪਏ ਦਾ ਭਾਰ ਪਾ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਲੋਕਾਂ ਉੱਪਰ ਹੋਰ ਭਾਰ ਪਾਉਣ ਦਾ ਕੰਮ ਰੁਕਣ ਦੇ ਆਸਾਰ ਨਹੀਂ ਲੱਗ ਰਹੇ। ਕੁਝ ਦਿਨ ਪਹਿਲਾਂ ਹੀ ਆਪ ਸਰਕਾਰ ਵੱਲੋਂ ਪੰਜ ਸੌ ਪੰਜਾਹ ਕਰੋੜ ਦੇ ਕਰੀਬ ਆਮਦਨ ਲਈ ਪੈਟਰੋਲ ਅਤੇ ਡੀਜ਼ਲ ਮਹਿੰਗਾ ਕਰਕੇ ਭਾਰ ਪਾਇਆ ਗਿਆ ਹੈ। Punjab ਦੇ ਪੈਟਰੋਲ ਪੰਪ ਮਾਲਕ ਕਈ ਵਾਰ ਸਰਕਾਰ ਕੋਲ ਪਹੁੰਚ ਕਰਦੇ ਰਹੇ ਹਨ ਕਿ ਜੇਕਰ ਚੋਰ ਮੋਰੀਆਂ ਰੋਕਣ ਤੋਂ ਇਲਾਵਾ ਵੈਟ ਦਰ ਨੂੰ ਠੀਕ ਕਰ ਦਿੱਤਾ ਜਾਵੇ ਤਾਂ ਪੈਟਰੋਲ ਅਤੇ ਡੀਜ਼ਲ ਹਰ ਵਾਰ ਮਹਿੰਗਾ ਕਰਨ ਦਾ ਕੋਈ ਲੋੜ ਨਹੀਂ ਹੋਵੇਗੀ, ਸਗੋਂ ਇਸ ਨਾਲ Punjab ਦੇ ਪੈਟਰੋਲ ਪੰਪਾਂ ਨੂੰ ਵੀ ਆਕਸੀਜਨ ਮਿਲ ਸਕੇਗੀ, ਜਿਹੜੇ ਕਿ ਇਸ ਵੇਲੇ ਲਗਾਤਾਰ ਤੇਲ ਦੀ ਵਿਕਰੀ ਘਟਣ ਕਾਰਨ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ। ਇਸ ਵੇਲੇ Punjab ਦੇ ਕਈ ਪੈਟਰੋਲ ਪੰਪ ਮਾਲਕ ਇਸ ਕਰਕੇ ਵੀ ਚਿੰਤਤ ਹਨ ਕਿ ਕਈ ਰਾਜਾਂ ਤੋਂ ਤੇਲ ਦੀ ਬਿਲਿੰਗ ਹੁੰਦੀ ਹੈ, ਪਰ ਉਸ ਨੂੰ ਬਾਅਦ ਵਿੱਚ Punjab ਵਿੱਚ ਵੱਡੇ ਖਪਤਕਾਰਾਂ ਨੂੰ ਵੇਚਿਆ ਜਾਂਦਾ ਹੈ। ਇਸ ਨਾਲ Punjab ਦੇ ਪੈਟਰੋਲ ਪੰਪ ਮਾਲਕ ਦਾ ਨੁਕਸਾਨ ਤਾਂ ਹੋ ਹੀ ਰਿਹਾ ਹੈ, ਸਗੋਂ ਇਸ ਨਾਲ Punjab ਸਰਕਾਰ ਦੇ ਖਜ਼ਾਨੇ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਇਸ ਤੋਂ ਇਲਾਵਾ ਦੂਜੇ ਰਾਜਾਂ ਤੋਂ ਸਸਤਾ ਡੀਜ਼ਲ ਵੀ Punjab ਦੇ ਵਿੱਚ ਲਿਆ ਕੇ ਵੇਚਿਆ ਜਾਂਦਾ ਹੈ। ਇਹ ਡੀਜ਼ਲ Punjab ਦੇ ਮੁਕਾਬਲੇ ਤਿੰਨ ਜਾਂ ਚਾਰ ਰੁਪਏ ਸਸਤਾ ਵੱਡੇ ਖਪਤਕਾਰਾਂ ਨੂੰ ਮਿਲ ਜਾਂਦਾ ਹੈ, ਪਰ ਇਸ ਦਾ ਟੈਕਸ ਦੂਜੇ ਰਾਜਾਂ ਨੂੰ ਜਾਂ ਫਿਰ ਸਿੱਧਾ ਕੇਂਦਰ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ। ਇਸ ਤਰ੍ਹਾਂ ਕਰੋੜਾਂ ਰੁਪਏ ਦਾ Punjab ਦੇ ਟੈਕਸ ਦਾ ਨੁਕਸਾਨ ਹੋ ਰਿਹਾ ਹੈ। ਇਸ ਤੋਂ ਇਲਾਵਾ ਦੂਜੇ ਰਾਜਾਂ ਦੇ ਮੁਕਾਬਲੇ, ਜਿਨ੍ਹਾਂ ਵਿੱਚ ਕੇਂਦਰ ਸ਼ਾਸਿਤ ਰਾਜ ਚੰਡੀਗੜ੍ਹ ਵੀ ਸ਼ਾਮਿਲ ਹੈ, Punjab ਦੇ ਮੁਕਾਬਲੇ ਇਹਨਾਂ ਰਾਜਾਂ ਵਿੱਚ ਡੀਜ਼ਲ ਦੀ ਕੀਮਤ ਪੰਜ ਤੋਂ ਛੇ ਰੁਪਏ ਪ੍ਰਤੀ ਲੀਟਰ ਸਸਤੀ ਹੈ। ਇਸ ਕਰਕੇ ਇਹਨਾਂ ਦੀ ਵਿਕਰੀ Punjab ਦੀ ਹੱਦ ਦੇ ਵਿੱਚ ਸਥਿਤ ਪੈਟਰੋਲ ਪੰਪਾਂ ਤੋਂ ਕਿਧਰੇ ਜ਼ਿਆਦਾ ਹੁੰਦੀ ਹੈ।